ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਇਹੋ ਸੰਸਾਰ। ਜਲ ਥਲ ਮਹੀਅਲ ਰਵ ਰਹਿਆ, ਸਾਚੜਾ ਸਿਰਜਣਹਾਰੋ। ਪਾਵਨ ਪਵਿੱਤਰ ਪੰਕਤੀਆਂ ਦੇ ਅੰਦਰ ਧੰਨ ਸ੍ਰੀ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਫਰਮਾਨ ਕਰਦੇ ਹਨ, ਜੋ ਤਿਸ ਭਾਵੈ ਸਮਰੱਥ। ਇੱਥੇ ਸਮਰੱਥ ਤੇ ਵਿਸ਼ਰਾਮ ਦੇਣਾ ਹੈ ਤੇ ਅਗਲਾ ਵਿਸ਼ਰਾਮ ਹੈ ਸੋ ਥੀਐ, ਤੇ ਉਸ ਤੋਂ ਬਾਅਦ ਅੱਗੇ ਪੰਕਤੀ ਹੈ ਹੀਲੜਾ ਇਹੋ ਸੰਸਾਰੋ। ਸਤਿਗੁਰਾਂ ਦੇ ਪਾਵਨ ਬਚਨ ਹਨ, ਜੋ ਤਿਸ ਭਾਵੈ ਸਮਰੱਥ। ਸਮਰੱਥ ਦਾ ਮਤਲਬ ਮਤਲਬ ਹੁੰਦਾ ਹੈ ਸਰਬ ਸ਼ਕਤੀਮਾਨ, ਬਹੁਤ ਜ਼ਿਆਦਾ ਸ਼ਕਤੀਮਾਨ, ਤਾਕਤਵਰ, ਸ਼ਕਤੀਆਂ ਦਾ ਅਥਾਹ ਸ਼ਕਤੀਆਂ ਦਾ ਮਾਲਕ, ਹਰ ਇੱਕ ਕੰਮ ਕਰਨ ਕਰਾਉਣ ਦੇ ਲਾਇਕ ਸਮਰੱਥ। ਕਹਿਣ ਲੱਗੇ ਜੋ ਤਿਸ ਭਾਵੈ ਸਮਰੱਥ, ਉਹ ਪਰਮਾਤਮਾ ਜੋ ਚਾਹਵੇ, ਜੋ ਉਸ ਨੂੰ ਚੰਗਾ ਲੱਗੇ, ਸੋ ਥੀਐ। ਥੀਐ ਦਾ ਮਤਲਬ ਹੈ ਉਹੀ ਹੋਣਾ ਹੈ। ਕਹਿਣ ਲੱਗੇ ਕਿ ਜੋ ਪ੍ਰਮਾਤਮਾ ਚਾਹਵੇ ਹੋਣਾ ਉਹੀ ਹੈ। ਹੀਲੜਾ ਇਹੋ ਸੰਸਾਰੋ, ਇਹ ਸੰਸਾਰ ਤਾਂ ਇੱਕ ਹੀਲੇ ਕਰਦਾ ਹੈ, ਬਸ ਇੱਕ ਬਹਾਨਾ ਬਣਾਉਂਦਾ ਹੈ। ਇੱਕ ਸਾਨੂੰ ਇੱਕ ਬਹਾਨਾ ਹੈ ਵੀ ਆਹ ਕੰਮ ਫਲਾਣੇ ਬੰਦੇ ਨੇ ਕੀਤਾ, ਪਰ ਅਸਲ 'ਚ ਉਹ ਬੰਦੇ ਨੇ ਨਹੀਂ ਕੀਤਾ, ਉਹ ਕਾਰਜ ਉਹ ਪ੍ਰਮਾਤਮਾ ਆਪ ਕਰਦਾ ਹੈ। ਬੰਦੇ ਦੇ ਵੱਸ ਦੀ ਗੱਲ ਨਹੀਂ। ਹੀਲੜਾ ਬੰਦਾ ਇੱਕ ਹੀਲਾ ਕਰ ਸਕਦਾ ਹੈ, ਵਸੀਲਾ ਪ੍ਰਮਾਤਮਾ ਕਰਦਾ ਹੈ। ਕੇਵਲ ਤੇ ਕੇਵਲ ਹੀਲਾ ਕਰਨਾ, ਇੱਕ ਬਹਾਨਾ ਬਣਾਉਣਾ, ਇਹ ਇੱਕ ਸੰਸਾਰ ਦੇ ਜੀਵ ਦਾ, ਜਗਤ ਦੇ ਜੀਵ ਦਾ ਕੰਮ ਹੈ। ਕੀ ਕੁਝ ਕਰਨਾ ਹੈ ਉਹ ਪਰਮਾਤਮਾ ਆਪ ਕਰਦਾ। ਅਗਲਾ ਬਚਨ ਹੈ, ਕਹਿਣ ਲੱਗੇ ਜਲ ਥਲ ਮਹੀਅਲ ਰਵ ਰਹਿਆ। ਕਹਿਣ ਲੱਗੇ ਉਹ ਪਰਮਾਤਮਾ ਨੂੰ, ਰੱਬ ਨੂੰ ਤੁਸੀਂ ਸੋਚਦੇ ਹੋ ਕੱਲਾ ਕਿਸੇ ਧਾਰਮਿਕ ਥਾਂ ਤੇ ਹੈ, ਉਹ ਰੱਬ ਕਿਸੇ ਕੱਲੇ ਗੁਰਦੁਆਰੇ, ਮੰਦਰ, ਮਸਜਿਦ ਵਿੱਚ ਹੈ? ਕਹਿੰਦੇ ਨਹੀਂ, ਉਹ ਤਾਂ ਜਲ ਸਾਰੇ ਪਾਣੀ ਵਿੱਚ ਸਮਾਇਆ ਹੈ, ਥਲ ਸਾਰੀ ਧਰਤੀ ਤੇ ਉਹਦਾ ਪ੍ਰਰੂਪ ਹੈ, ਮਹੀਅਲ ਆਕਾਸ਼ ਉਹ ਸਾਰੇ ਆਕਾਸ਼ ਵਿੱਚ ਫੈਲਿਆ ਹੋਇਆ ਹੈ। ਰਵ ਰਹਿਆ, ਰਵ ਰਹੇ ਦਾ ਮਤਲਬ ਹੈ ਕਿ ਘੁਲਿਆ ਮਿਲਿਆ ਹੋਇਆ ਹੈ। ਉਹ ਪ੍ਰਮਾਤਮਾ ਤਾਂ ਜਲ ਦੇ ਵਿੱਚ ਵੀ, ਥਲ ਵਿੱਚ ਵੀ, ਅਸਮਾਨ ਆਕਾਸ਼ ਦੇ ਵਿੱਚ ਵੀ, ਸਾਚੜਾ ਸਿਰਜਣਹਾਰੋ, ਉਹ ਸੱਚਾ ਸਿਰਜਣਹਾਰ ਪ੍ਰਮਾਤਮਾ ਹਰ ਜਗ੍ਹਾ ਤੇ ਮੌਜੂਦ ਹੈ। ਅਗਲਾ ਬਚਨ ਹੈ ਸਾਚਾ ਸਿਰਜਣਹਾਰੋ ਅਲਖ ਅਪਾਰੋ, ਤਾ ਕਾ ਅੰਤ ਨ ਪਾਇਆ।
ਆਇਆ ਤਿਨ ਕਾ ਸਫਲ ਭਇਆ ਹੈ, ਇਕ ਮਨ ਜਿਨੀ ਧਿਆਇਆ। ਸਤਿਗੁਰ ਜੀ ਬਚਨ ਕਰਦੇ ਹਨ, ਸਾਚਾ ਸਿਰਜਣਹਾਰੋ, ਉਹ ਸਿਰਜਣਹਾਰ ਪ੍ਰਮਾਤਮਾ ਸੱਚਾ, ਅਲਖ ਅਪਾਰੋ। ਅਲਖ ਦਾ ਮਤਲਬ ਹੈ ਜਿਸ ਨੂੰ ਜੋ ਸਾਡੀ ਨਿਗਾਹ 'ਚ ਨਾ ਆ ਸਕੇ। ਅਲਖ ਦਾ ਮਤਲਬ ਹੁੰਦਾ ਦੇਖਣਾ। ਜਦੋਂ ਅੱਗੇ ਐੜਾ ਅਗੇਤਰ ਆ ਗਿਆ, ਇਹਦਾ ਮਤਲਬ ਹੈ ਜਿਹੜਾ ਦੇਖਣ ਤੋਂ ਹੀ ਬਾਹਰ ਹੋਵੇ। ਅਪਾਰੋ ਦਾ ਮਤਲਬ ਹੈ ਕਿ ਜਿਸ ਦਾ ਪਾਰ ਹੀ ਕੋਈ ਨਾ ਪਾ ਸਕੇ। ਤਾ ਕਾ ਅੰਤ ਨਾ ਪਾਇਆ, ਉਹਦਾ ਕੋਈ ਅੰਤ ਨਹੀਂ ਪਾ ਸਕਦਾ। ਇੰਨਾ ਪ੍ਰਮਾਤਮਾ ਦੀ, ਉਸ ਅਕਾਲ ਪੁਰਖ ਵਾਹਿਗੁਰੂ ਦੀ ਅਸੀਮ ਤਾਕਤ ਹੈ। ਆਇਆ ਤਿਨ ਕਾ ਸਫਲ ਭਇਆ ਹੈ, ਕਹਿਣ ਲੱਗੇ ਜਗਤ ਵਿੱਚ ਜੰਮਣਾ ਉਹਨਾਂ ਦਾ ਸਫਲ ਕਿਹਾ ਜਾ ਸਕਦਾ ਹੈ। ਇੱਕ ਮਨ ਜਿਨੀ ਧਿਆਇਆ, ਜਿਨ੍ਹਾਂ ਨੇ ਇੱਕ ਮਨ ਕਰਕੇ ਸੁਰਤ ਜੋੜ ਕੇ ਉਸ ਪਰਮਾਤਮਾ ਨੂੰ ਸਿਮਰਨ ਲਿਆ, ਉਸ ਦੇ ਸਿਮਰਨ ਦੇ ਨਾਲ ਆਪਣੇ ਆਪ ਨੂੰ ਜੋੜ ਲਿਆ। ਅਸਲ ਦੇ ਵਿੱਚ ਇਸ ਧਰਤੀ ਤੇ, ਇਸ ਸੰਸਾਰ ਤੇ ਜਨਮ ਲੈਣਾ ਹੀ ਉਹਦਾ ਸਫਲ ਮੰਨਿਆ ਗਿਆ। ਅਗਲਾ ਬਚਨ ਹੈ, ਢਾਹੇ ਢਾਹੇ ਉਸਾਰੇ ਆਪੇ, ਹੁਕਮ ਸਵਾਰਨ ਹਾਰੋ, ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਇਹੋ ਸੰਸਾਰੋ। ਸਤਿਗੁਰ ਜੀ ਬਚਨ ਕਰਦੇ ਨੇ, ਉਹ ਪ੍ਰਮਾਤਮਾ ਆਪ ਹੀ ਇਸ ਜਗਤ ਰਚਨਾ ਨੂੰ ਢਾਹ ਦਿੰਦਾ ਹੈ ਤੇ ਢਾਹ ਕੇ ਆਪ ਹੀ ਫਿਰ ਬਣਾਉਂਦਾ ਹੈ। ਪਹਿਲਾ ਸ਼ਬਦ ਆਇਆ ਢਾਹੇ। ਢਾਹੇ ਦਾ ਮਤਲਬ ਹੈ ਕਿ ਢਾਹ ਦੇਣਾ, ਖਤਮ ਕਰ ਦੇਣਾ ਕਿਸੇ ਚੀਜ਼ ਨੂੰ, ਤੇ ਢਾਹੇ ਉਸਾਰੇ, ਢੱਠਿਆਂ ਹੋਇਆਂ ਨੂੰ ਦੁਬਾਰਾ ਬਣਾਉਣਾ, ਬਣਿਆ ਹੋਇਆਂ ਨੂੰ ਢਾਉਣਾ ਤੇ ਢੱਠਿਆਂ ਨੂੰ ਦੁਬਾਰਾ ਬਣਾਉਣਾ, ਇਹ ਪ੍ਰਮਾਤਮਾ ਦਾ ਕੰਮ ਹੈ, ਇਹ ਕੁਦਰਤ ਦਾ ਨਿਯਮ ਹੈ, ਕੰਮ ਹੈ, ਇਹ ਕਰ ਰਹੀ ਹੈ। ਕੋਈ ਚੀਜ਼ ਬਣਾ ਕੇ ਤਿਆਰ ਖੜੀ ਕਰ ਲੈਂਦੇ ਆਪਾਂ, ਮੰਨ ਲਓ ਅੱਜ ਕੋਈ ਮਕਾਨ ਬਣਾ ਲਿਆ, ਅਗਲੇ ਹੀ ਪਲ ਉਸ ਮਕਾਨ ਨੇ ਢਹਿਣਾ ਸ਼ੁਰੂ ਹੋ ਜਾਣਾ। ਕਿਤੋਂ ਕੋਈ ਛੋਟੀ ਜਿਹੀ ਡਲੀ ਡਿੱਗ ਗਈ, ਹੌਲੀ ਹੌਲੀ ਕਿਤੋਂ ਰੰਗ ਦਾ ਕਿਤੇ ਭੂਰਾ ਡਿੱਗ ਗਿਆ, ਕਰਦੇ ਕਰਦੇ ਵੀਹ ਤੀਹ ਪੰਜਾਹ ਸਾਲ ਦੇ ਵਿੱਚ ਕੁਦਰਤ ਨੇ ਆਪਣਾ ਜਿਹੜਾ ਉਹ ਕਰਮ ਹੈ ਉਹ ਕਰਨ ਉਹ ਕਰ ਹੀ ਦੇਣਾ। ਇਸ ਕੁਦਰਤ ਦਾ ਅਟੱਲ ਨਿਯਮ ਹੈ, ਜੋ ਢੱਠੇ ਹੋਏ ਨੇ ਉਹ ਬਣ ਰਹੇ ਨੇ, ਜਿਹੜੇ ਬਣੇ ਹੋਏ ਨੇ ਉਹ ਢਹਿਣ ਦੀ ਰਾਹ ਤੇ ਨੇ। ਢਾਹੇ ਢਾਹੇ ਉਸਾਰੇ ਆਪੇ, ਉਹ ਢਾਉਂਦਾ ਵੀ ਹੈ ਤੇ ਢੱਠਿਆਂ ਹੋਇਆਂ ਨੂੰ ਬਣਾਉਂਦਾ ਵੀ ਆਪ ਹੀ ਹੈ। ਹੁਕਮ ਸਵਾਰਨ ਹਾਰੋ, ਉਹ ਆਪਣੇ ਹੁਕਮ ਵਿੱਚ ਜੀਵਾਂ ਨੂੰ ਚੰਗੇ ਜੀਵਨ ਵਾਲੇ ਬਣਾਉਂਦਾ ਹੈ। ਉਹ ਹੁਕਮ ਉਹ ਹੁਕਮ ਦੇ ਵਿੱਚ ਰਹਿ ਕੇ ਜਿਹੜਾ ਉਹ ਪਰਮਾਤਮਾ ਦੇ ਹੁਕਮ ਵਿੱਚ ਰਹਿੰਦਾ, ਆਪਣੇ ਜੀਵਨ ਨੂੰ ਸਵਾਰ ਲੈਂਦਾ। ਅਗਲਾ ਬਚਨ ਹੈ, ਜੋ ਤਿਸ ਭਾਵੈ ਸਮਰੱਥ ਸੋ ਥੀਐ, ਹੀਲੜਾ ਇਹ ਸੰਸਾਰੋ। ਇਹ ਨਾ ਇੱਕ ਬੜੀ, ਜਿਸ ਤਰ੍ਹਾਂ ਪੁਰਾਤਨ ਸਮਿਆਂ ਦੇ ਵਿੱਚ ਕੋਈ ਗੀਤ ਹੁੰਦੇ ਸਨ, ਲੋਕ ਗੀਤ, ਗਥਾਵਾਂ, ਕਿੱਸੇ, ਇਹ ਵੀ ਇਸ ਤਰ੍ਹਾਂ ਦੀ ਇੱਕ ਵਣੰਗੀ ਹੈ ਕਿ ਜਿਹੜਾ ਪਹਿਲਾ ਸ਼ਬਦ ਦੇ ਪਹਿਲੀ ਲਾਈਨ ਹੈ ਉਹੀ ਆਖਰੀ ਲਾਈਨ ਹੁੰਦੀ ਹੈ। ਅਲਾਹਣੀਆਂ ਦੀ ਇਹ ਬਹੁਤ ਖੂਬਸੂਰਤੀ ਹੈ ਵਿੱਚ ਇੱਕ ਇਸ ਰਾਗ ਦੀ। ਕਹਿਣ ਲੱਗੇ ਜੋ ਤਿਸ ਭਾਵੈ ਸਮਰੱਥ, ਇਹ ਪਹਿਲੀ ਪੰਕਤੀ ਸੀ ਅਸਲ ਦੇ ਵਿੱਚ, ਔਰ ਲਾਸਟ ਪੰਕਤੀ ਵੀ ਇਹੀ ਆਈ ਹੈ। ਜੋ ਪ੍ਰਮਾਤਮਾ ਚਾਹਵੇ ਸੋ ਥੀਐ, ਉਹੀ ਕੁਝ ਹੁੰਦਾ ਹੈ। ਹੀਲੜਾ ਇਹ ਸੰਸਾਰੋ, ਇਹ ਦੁਨੀਆ ਤੇ ਕੇਵਲ ਇੱਕ ਆਹਰ ਲੱਗੀ ਹੈ, ਇੱਕ ਹੀਲਾ ਕਰ ਰਹੀ ਹੈ, ਪ੍ਰਮਾਤਮਾ ਆਪ ਵਸੀਲੇ ਬਣਾ ਰਿਹਾ ਹੈ। ਅਗਲਾ ਬਚਨ ਹੈ, ਨਾਨਕ ਰੁੰਨਾ ਬਾਬਾ ਜਾਣੀਐ, ਜੇ ਰੋਵੈ ਲਾਏ ਪਿਆਰੋ, ਵਾਲੇ ਵੇ ਕਾਰਨ ਬਾਬਾ ਰੋਈਐ, ਰੋਵਣ ਸਗਲ ਵਿਕਾਰ। ਪਾਵਨ ਪੰਕਤੀਆਂ ਸਤਿਗੁਰ ਜੀ ਫਰਮਾਨ ਕਰਦੇ ਨੇ, ਨਾਨਕ ਰੁੰਨਾ ਬਾਬਾ ਜਾਣੀਐ। ਰੁੰਨਾ ਦਾ ਮਤਲਬ ਹੈ ਰੋਣਾ, ਜਿਵੇਂ ਆਪਾਂ ਵਰਲਾਪ ਕਰਦੇ ਕੋਈ ਬੰਦਾ। ਕਹਿਣ ਲੱਗੇ ਹੇ ਭਾਈ, ਉਸੇ ਨੂੰ ਸਹੀ ਵਰਾਗ, ਸਹੀ ਰੋਣਾ ਗਿਣਿਆ ਜਾ ਸਕਦਾ ਹੈ ਜੇ ਰੋਵੇ ਲਾਏ ਪਿਆਰੋ, ਜੋ ਪਿਆਰ ਨਾਲ ਪਰਮਾਤਮਾ ਦੇ ਮਿਲਾਪ ਦੀ ਖਾਤਰ ਵਰਾਗ ਵਿੱਚ ਆਉਂਦਾ ਹੈ। ਇੱਕ ਤੇ ਰੋਣਾ ਹੁੰਦਾ ਵੀ ਸਾਡੇ ਘਰ ਦਾ ਕੋਈ ਜੀ ਚਲਿਆ ਗਿਆ, ਉਹ ਤੋਂ ਬਾਅਦ ਉਹਦੇ ਬੱਚੇ ਰੋ ਰਹੇ ਨੇ ਕਿ ਸਾਨੂੰ ਹੁਣ ਘਰ ਦਾ ਸਮਾਨ ਕੌਣ ਲਿਆ ਕੇ ਦੇਗਾ। ਔਰਤ ਰੋ ਰਹੀ ਹੈ ਕਿ ਹੁਣ ਸਾਡੀਆਂ ਜ਼ਰੂਰਤਾਂ ਕੌਣ ਪੂਰਾ ਕਰੇਗਾ। ਕੋਈ ਜਿਹਨੇ ਉਹਦੇ ਤੋਂ ਕੋਈ ਪੈਸੇ ਲੈਣੇ ਨੇ, ਕਰਜ਼ਾ ਲੈਣਾ, ਉਹ ਰੋ ਰਿਹਾ ਕਿ ਫਲਾਣਾ ਬੰਦੇ ਤੋਂ ਮੈਂ ਇੰਨੇ ਪੈਸੇ ਲੈਣੇ ਸੀ, ਉਹ ਮਰ ਗਿਆ। ਚੇਤੇ ਰੱਖਣਾ, ਬੰਦੇ ਨੂੰ ਕੋਈ ਨਹੀਂ ਰੋਂਦਾ, ਬੰਦੇ ਦੇ ਮਗਰ ਉਹਦੀਆਂ ਜ਼ਰੂਰਤਾਂ ਨੂੰ ਰੋਇਆ ਜਾਂਦਾ ਹੈ। ਇਹ ਗੱਲ ਪੱਕੀ ਹੈ। ਇੱਥੇ ਸਤਿਗੁਰਾਂ ਨੇ ਫਰਮਾਨ ਕੀਤਾ, ਅਸਲ ਦੇ ਵਿੱਚ ਇਹ ਜਿਹੜਾ ਅਸੀਂ ਦੁਨਿਆਵੀ ਤੌਰ ਤੇ ਕਿਸੇ ਦੇ ਜਾਣ ਤੋਂ ਬਾਅਦ ਰੋਂਦੇ ਆ ਨਾ, ਇਹ ਰੋਣ ਦੇ ਪਿੱਛੇ ਵੀ ਸਵਾਰਥ ਹੈ, ਝੂਠ ਹੈ ਰੋਣਾ। ਚੇਤੇ ਰੱਖਣਾ, ਆਪਾਂ ਨੂੰ ਉਹਦਾ ਹੀ ਕਿਉਂ ਰੋਣ ਆਉਂਦਾ ਜਿਹੜਾ ਸਾਡੇ ਪਰਿਵਾਰ ਦਾ ਜੀ ਹੈ, ਸਾਨੂੰ ਉਹਦਾ ਰੋਣਾ ਕਿਉਂ ਨਹੀਂ ਆਉਂਦਾ ਜਿਹੜਾ ਸਾਡਾ ਕੁਝ ਲੱਗਦਾ ਨਹੀਂ, ਸੰਬੰਧੀ ਨਹੀਂ, ਜਾਂ ਜਿਹਨੂੰ ਆਪਾਂ ਜਾਣਦੇ ਤੱਕ ਨਹੀਂ, ਉਹਦੇ ਬਾਰੇ ਆਪਾਂ ਸੋਚ ਕੇ ਕਿਉਂ ਨਹੀਂ ਰੋਂਦੇ? ਕਿਉਂਕਿ ਉਹਦੇ ਨਾਲ ਸਾਨੂੰ ਕੋਈ ਮਤਲਬ ਨਹੀਂ ਸੀ। ਸਾਡਾ ਰੋਣਾ ਵੀ ਉੱਥੇ ਆਉਂਦਾ ਜਿੱਥੇ ਮਤਲਬ ਹੋਵੇ ਕੋਈ। ਪਰ ਸਤਿਗੁਰ ਜੀ ਕਹਿੰਦੇ ਉਹ ਝੂਠਾ ਰੋਣਾ, ਸੱਚਾ ਰੋਣਾ ਪਤਾ ਕਿਹੜਾ ਹੈ? ਜਿਹੜਾ ਉਸ ਪਰਮਾਤਮਾ ਦੀ ਯਾਦ ਦੇ ਵਿੱਚ, ਵਰਾਗ ਦੇ ਵਿੱਚ ਰੋਇਆ ਜਾਵੇ। ਮਹਾਂਪੁਰਸ਼ ਬੜਾ ਪਿਆਰਾ ਇੱਕ ਬਚਨ ਕਹਿੰਦੇ ਨੇ, ਭਾਈ ਸਾਹਿਬ ਭਾਈ ਪਿੰਦਰਪਾਲ ਸਿੰਘ ਜੀ, ਕਈ ਵਾਰੀ ਉਹਨਾਂ ਦਾ ਇਹ ਆਉਂਦਾ ਬਚਨ। ਉਹ ਕਹਿਣ ਲੱਗੇ ਕਿ ਜਦੋਂ ਗੁਰੂ ਦੀ, ਪਰਮਾਤਮਾ ਦੀ, ਵਾਹਿਗੁਰੂ ਦੀ ਯਾਦ ਦੇ ਵਿੱਚ ਮਨੁੱਖ ਦੀ ਅੱਖ ਦੇ ਵਿੱਚੋਂ ਇੱਕ ਵੀ ਪਾਣੀ ਦੀ ਬੂੰਦ, ਹੰਝੂ ਦੀ ਬੂੰਦ ਡਿੱਗਦੀ ਹੈ ਨਾ, ਚੇਤੇ ਰੱਖਣਾ ਉਹ ਇੰਨੀ ਤਾਕਤਵਰ ਹੁੰਦੀ ਹੈ, ਇੱਕ ਬੂੰਦ ਹੀ ਸਾਡੇ ਪਿਛਲੇ ਕਈ ਜਨਮਾਂ ਦੇ ਧੋਣੇ ਧੋ ਕੇ ਰੱਖ ਦਿੰਦੀ ਹੈ, ਪਾਪਾਂ ਨੂੰ ਧੋ ਕੇ ਰੱਖ ਦਿੰਦੀ ਹੈ। ਇੰਨੀ ਤਾਕਤਵਰ ਇੱਕ ਬੂੰਦ ਬਸ ਹੋਵੇ ਉਹ ਪਰਮਾਤਮਾ ਦੀ ਯਾਦ ਵਿੱਚ, ਵਰਾਗ ਦੇ ਵਿੱਚ, ਦੁਨਿਆਵੀ ਤੌਰ ਤੇ ਨਹੀਂ। ਨਾਨਕ ਰੁੰਨਾ ਬਾਬਾ ਰੋਈਐ, ਬਾਬਾ ਜਾਣੀਐ। ਕਹਿਣ ਲੱਗੇ ਭਾਈ ਸੱਚਾ ਰੋਣਾ ਉਹ ਹੈ ਜੇ ਰੋਵੇ ਲਾਏ ਪਿਆਰੋ, ਜੇ ਪ੍ਰਮਾਤਮਾ ਦੇ ਪਿਆਰ ਵਿੱਚ ਰੋਇਆ ਜਾਵੇ। ਅਗਲਾ ਬਚਨ ਹੈ ਵਾਲੀਵੇ ਕਾਰਨ ਬਾਬਾ ਰੋਈਐ। ਕਹਿਣ ਲੱਗੇ ਹੇ ਭਾਈ, ਦੁਨੀਆ ਦੇ ਧਨ ਪਦਾਰਥ ਵਾਸਤੇ ਜਿਹੜਾ ਬੰਦਾ ਰੋਂਦਾ ਹੈ ਨਾ, ਰੋਵਣ ਸਗਲ ਵਿਕਾਰੋ, ਉਹ ਸਾਰਾ ਰੋਣਾ ਬੇਕਾਰ ਬੇਅਰਥ ਹੈ, ਉਹਦਾ ਰੋਣ ਦਾ ਕੋਈ ਤੁਕ ਨਹੀਂ। ਅਗਲਾ ਬਚਨ ਹੈ ਰੋਵਣ ਸਗਲ ਵਿਕਾਰੋ ਗਾਫਲ ਸੰਸਾਰੋ, ਮਾਇਆ ਕਾਰਨ ਰੋਵੈ, ਚੰਗਾ ਮੰਦਾ ਕਿਛ ਸੂਝੈ ਨਾਹੀ, ਇਹੋ ਤਨ ਏਵੈ ਖੋਵੈ। ਰੋਵਣ ਸਗਲ ਵਿਕਾਰੋ, ਇਹ ਸਾਰਾ ਕਹਿਣ ਲੱਗੇ ਰੋਣਾ ਝੂਠਾ ਹੈ। ਗਾਫਲ ਸੰਸਾਰੋ, ਗਾਫਲ ਦਾ ਮਤਲਬ ਹੈ ਬੇਖਬਰ, ਲਾਪਰਵਾਹ। ਕਹਿਣ ਲੱਗੇ ਇਹ ਦੁਨੀਆ ਗਾਫਲ ਬੇਪਰਵਾਹ ਹੋਈ ਪਈ ਹੈ, ਬੇਖਬਰ ਹੋਈ ਪਈ ਹੈ, ਮਾਇਆ ਦੀ ਖਾਤਰ ਨਹੀਂ ਪਤਾ। ਹਰ ਬੰਦਾ ਮਾਇਆ ਦੀ ਖਾਤਰ ਰੋ ਰਿਹਾ ਹੈ, ਮਾਇਆ ਕਾਰਨ ਰੋਵੈ। ਉਹ ਜਿਹੜਾ ਆਪਾਂ ਪਹਿਲਾਂ ਬਚਨ ਕੀਤਾ ਕਿ ਸਾਡਾ ਰੋਣਾ ਉਹ ਕੋਈ ਅਸੀਂ ਬੰਦੇ ਨੂੰ ਨਹੀਂ ਰੋ ਰਹੇ, ਅਸੀਂ ਬੰਦੇ ਤੋਂ ਬਾਅਦ ਸਾਡੇ ਕੰਮ ਕਿਵੇਂ ਹੋਣਗੇ, ਅਸੀਂ ਉਹ ਉਹਨਾਂ ਨੂੰ ਯਾਦ ਕਰ ਕਰ ਰੋ ਰਹੇ ਹਾਂ। ਅਗਲਾ ਬਚਨ ਹੈ ਚੰਗਾ ਮੰਦਾ ਕਿਛ ਸੂਝੈ ਨਾਹੀ। ਮਨੁੱਖ ਨੂੰ ਚੰਗੇ ਮੰਦੇ ਦੇ ਕੰਮ ਦੀ ਪਛਾਣ ਨਹੀਂ ਆਉਂਦੀ। ਇਹ ਤਨ ਏਵੈ ਖੋਵੈ, ਤੇ ਮਾਇਆ ਦੀ ਖਾਤਰ ਰੋ ਰੋ ਕੇ ਉਹ ਆਪਣੇ ਸਰੀਰ ਨੂੰ ਵੀ ਵਿਅਰਥ ਨਾਸ ਕਰ ਲੈਂਦਾ ਹੈ। ਰੋ ਰੋ ਕੇ ਲੋਕ ਝੱਲੇ ਹੋ ਜਾਂਦੇ ਨੇ। ਅਗਲਾ ਬਚਨ ਹੈ, ਅਖੀਰਲਾ ਬਚਨ ਪੌੜੀ ਦਾ, ਇਥੇ ਆਇਆ ਸਭ ਕੋ ਜਾਸੀ, ਕੂੜ ਕਰੋ ਅਹੰਕਾਰੋ, ਨਾਨਕ ਰੁਨਾ ਬਾਬਾ ਜਾਣੀਐ, ਜੇ ਰੋਵੈ ਲਾਏ ਪਿਆਰੋ। ਕਹਿਣ ਲੱਗੇ ਇੱਥੇ ਆਇਆ ਸਭ ਕੋ ਜਾਸੀ, ਜੋ ਜਗਤ ਵਿੱਚ ਜਨਮ ਲੈ ਕੇ ਆਇਆ ਉਹਨਾਂ ਨੇ ਚਲੇ ਜਾਣਾ, ਇੱਕ ਸਮਾਂ ਹੈ ਸਾਡਾ, ਸਮਾਂ ਮੁਕਾ ਕੇ ਸਭ ਨੇ ਚਲੇ ਜਾਣਾ। ਕੂੜ ਕਰੋ ਅਹੰਕਾਰੋ, ਕਹਿਣ ਲੱਗੇ ਝੂਠਾ ਹੀ ਹੰਕਾਰ ਕਾਹਦਾ ਪਾਲੀ ਜਾਂਦੇ ਆ। ਕੂੜ ਦਾ ਮਤਲਬ ਹੈ ਝੂਠ। ਇੱਕ ਝੂਠਾ ਹੰਕਾਰ ਸਿਰ ਤੇ ਪੰਡ ਬੰਨ੍ਹ ਕੇ ਤੁਰੇ ਫਿਰਦੇ ਆ। ਕਹਿਣ ਲੱਗੇ ਦਿਨ ਤਾਂ ਇੱਕ ਤੇਰੇ ਮਿੱਥੇ ਹੋਏ ਨੇ, ਇੱਕ ਪੜਦਾ ਜ਼ਰੂਰ ਪਿਆ ਹੈ ਵੀ ਕਿੰਨੇ ਕੁ ਦਿਨ ਬਾਕੀ ਨੇ, ਬਾਕੀ ਇਹਦਾ ਕੋਈ ਪੱਕਾ ਮਿਥਿਆ ਥੋੜ੍ਹੀ ਹੈ। ਕਹਿਣ ਲੱਗੇ ਇੱਥੇ ਆਇਆ ਸਭ ਕੋ ਜਾਸੀ, ਜੋ ਸੰਸਾਰ ਤੇ ਆਇਆ ਸਭ ਨੇ ਜਾਣਾ ਜ਼ਰੂਰ ਹੈ। ਕੂੜ ਕਰੋ ਅਹੰਕਾਰੋ, ਝੂਠਾ ਅਹੰਕਾਰ ਕਰਨ ਦਾ ਕੋਈ ਫਾਇਦਾ ਨਹੀਂ। ਨਾਨਕ ਰੁੰਨਾ ਬਾਬਾ ਜਾਣੀਐ। ਫਿਰ ਅਖੀਰ ਤੇ ਉਹੀ ਪੰਕਤੀ ਕਹਿਣ ਲੱਗੇ ਭਾਈ ਰੋਣਾ ਉਹ ਚੰਗਾ ਹੈ ਜੇ ਰੋਵੇ ਲਾਏ ਪਿਆਰੋ, ਜਿਹੜਾ ਰੋਣਾ ਪ੍ਰਮਾਤਮਾ ਦੀ ਯਾਦ ਦੇ ਵਿੱਚ ਆਵੇ, ਜਿਹੜੇ ਰੋਣੇ ਦੇ ਵਿੱਚ ਪ੍ਰਮਾਤਮਾ ਵਾਹਿਗੁਰੂ ਦਾ ਵੈਰਾਗ ਨਾਲ ਉਹਦੇ ਰਲਿਆ ਹੋਵੇ, ਉਸ ਰੋਣ ਦਾ ਫਾਇਦਾ। ਦੁਨਿਆਵੀ ਤੌਰ ਤੇ ਮਾਇਆ ਦੀ ਖਾਤਰ ਕਿਸੇ ਜੀਅ ਦੇ ਵਾਸਤੇ ਰੋਣਾ, ਕਹਿਣ ਲੱਗੇ ਇਹਨਾਂ ਦਾ ਕੋਈ ਫਾਇਦਾ ਨਹੀਂ।